ਨੇ ਪੰਜਾਬ ਅੱਜ ਅਸੀਂ ਲਾਡੋਵਾਲ ਟੋਲ ਪਲਾਜ ਦੇ ਜਿਹੜਾ ਕਰਮਚਾਰੀਆਂ ਨੇ ਧੱਕਾਸ਼ਾਹੀ ਸ਼ੋਸ਼ਣਾ ਤੇ ਗੁੰਡਾਗਰਦੀ ਵਰਕਾਂ ਤੇ ਹੋੜੀ ਆ ਉਹ ਉੱਥੇ ਇਨਸਾਫ ਲੈਣ ਲਈ ਅਸੀਂ ਕਿਰਤ ਕਾਨੂੰਨ ਲਾਗੂ ਕਰਾਉਣ ਲਈ ਘੱਟੋ ਘੱਟ ਮਿਨਿਮਮ ਵੇਜ ਪੀਐਫ, ਐਸਆਈ, ਵੈਲਫੇਅਰ ਵਰਗੀਆਂ ਜਿਹੜੀਆਂ ਕਿਸਤੀ ਲੋਕਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਨੇ ਉਹਨਾਂ ਨੂੰ ਲਾਗੂ ਕਰਾਉਣ ਲਈ ਅੱਜ ਅਸੀਂ ਟੋਲ ਪਲਾਜ ਨੂੰ ਫਰੀ ਕਰ ਰਹੇ ਹਾਂ ਅਣ ਮਿੱਥੇ ਸਮੇਂ ਲਈ ਵਾਕੀ ਜੇਕਰ ਸਾਡੀ ਅੱਜ ਇੱਥੇ ਪ੍ਰਸ਼ਾਸਨ ਦੇ ਰਾਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਠੀਕ ਆ ਜੇਕਰ ਨਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਅਸੀਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਕਿ ਸਖਤ ਐਕਸ਼ਨ ਲੈ ਕੇ ਪੰਜਾਬ ਦੇ ਜਿੰਨੇ ਵੀ 54 ਟੋਲ ਪਲਾਜ਼ੇ ਨੇ ਸਾਰੇ ਟੋਲ ਪਲਾਜ਼ੇ ਨੂੰ ਬੰਦ ਕਰਕੇ ਅਸੀਂ ਵੱਡਾ ਐਕਸ਼ਨ ਲੇਖਾਂਗੇ ਇਕੱਲੇ ਟੋਲ ਪਲਾਜ਼ਾ ਨੂੰ ਫ੍ਰੀ ਨਹੀਂ ਕਰਾਂਗੇ ਅਸੀਂ ਅਸੀਂ ਟੋਲ ਪਲਾਜ਼ਾ ਜਿਹੜਾ ਇੱਥੇ ਹੱਲ ਨਹੀਂ ਹੁੰਦਾ ਤਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਰੋਡਾਂ ਉੱਤੇ ਨੈਸ਼ਨਲ ਹਾਈਵੇ ਉੱਤੇ ਜਾਮ ਵੀ ਲਾਈ ਜਾਂਦੇ ਕਿੰਨੇ ਸਮੇਂ ਤੋਂ ਜਿਹੜੀ ਮੀਟਿੰਗ ਚੱਲ ਰਹੀ ਹੈ ਤੁਹਾਡੀ ਕਿੰਨਾ ਕ ਸਮਾਂ ਹੋ ਗਿਆ ਮੀਟਿੰਗ ਤਾਂ ਲਗਾਤਾਰ ਸਾਨੂੰ 1.5 ਸਾਲ ਤੋਂ ਜਿਹੜਾ ਹੈਗਾ ਲਗਾਤਾਰ ਚੱਲ ਹੀ ਰਿਹਾ ਸਾਡੇ ਕਿਥੇ ਵਰਕਰ ਦੀਆਂ ਲੱਤਾਂ ਵੀ ਟੁੱਟੀਆਂ ਆਨ ਡਿਊਟੀ ਦੇ ਪਰ ਉਹਨੂੰ ਵੀ ਕੋਈ ਜਿਹੜਾ ਇੱਥੇ ਸਹੂਲਤ ਮੁਆ ਉਹਨੇ ਐਗਰੀਮੈਂਟ ਨੂੰ ਵੀ ਜਾਨੂ ਕਰਵਾਇਆ ਲਗਾਤਾਰ ਡੇਢ ਸਾਲ ਤੋਂ ਅਸੀਂ ਇਹਨਾਂ ਨੂੰ ਪੀਲਾ ਕਰਦੇ ਆ ਰਹੇ ਹਾਂ ਕਿ ਕਿਰਤ ਕਾਨੂੰਨ ਲਾਗੂ ਕਰੋ ਬਟ ਕੰਪਨੀ ਦੀ ਜਿਹੜੀ ਆਪਣੀ ਪਾਵਰ ਆ ਜਿਹੜੀ ਰਸੂਕਦਾਰ ਕੰਪਨੀ ਆ ਉਹ ਆਪਣੇ ਰਸੂਕ ਦੇ ਦੇ ਕਾਰਨਾ ਕਰਕੇ ਜਿਹੜਾ ਹੈਗਾ ਕਰਮਚਾਰੀਆਂ ਨੂੰ ਹਮੇਸ਼ਾ ਹੀ ਦਬਾ ਦਿੱਤਾ ਜਾਂਦਾ ਇੰਨੇ ਕੰਪਲਾਈ ਜਿਹੜੇ ਕੰਮ ਕਰਦੇ ਨੇ ਇੱਥੇ ਜਿਹੜੇ ਹੈਗੇ ਨੇ ਫਿਲਹਾਲ ਤਾਂ 80 ਕੁ ਵਰਕਰ ਕੰਮ ਕਰਦੇ ਨੇ ਪਰ 250 ਪਲੱਸ ਵਰਕਰ ਇੱਥੇ ਨਾ ਬਣਦਾ ਇਹਨਾਂ ਨੇ ਇੱਕ ਇੱਥੇ ਗੁੰਡਾ ਟਾਈਪ ਦਾ ਇੱਕ ਰਾਠੀ ਨਾਮ ਦੀ ਸਕਿਉਰਿਟੀ ਏਜੰਸੀ ਪ੍ਰਾਈਵੇਟ ਰੱਖੀ ਹੋਈ ਆ ਜਿਸ ਦਾ ਕੋਈ ਆਧਾਰ ਨਹੀਂ ਜਿਸ ਦਾ ਕੋਈ ਸਰਕਾਰ ਨਾਲ ਕੋਈ ਨ ਉਸ ਸਿਰਫ ਦਬਾਅ ਪਾਉਣ ਵਾਸਤੇ ਸਾਡੇ ਪੰਜਾਬ ਦੇ ਲੋਕਾਂ ਦੇ ਨੌਜਵਾਨਾਂ ਦੇ ਉੱਤੇ ਪ੍ਰੈਸ਼ਰ ਬਣਾ ਕੇ ਤੁਸੀਂ ਕਰਦੇ ਹੋ ਸਾਰਾ ਕੁਝ ਜਿਹੜੀ ਗੁੰਡਾਗਰਦੀ ਵਗੈਰਾ ਹੁੰਦੀ ਹੈ ਨਹੀਂ ਦੇਖੋ ਜੀ ਇੱਕ ਵਰਕਰ ਨੂੰ 12000 ਰੁਪਏ 10 ਤੋਂ ਲੈ ਕੇ 12000 ਤੱਕ ਤਨਖਾਹ ਦੇਣੀ ਜਿਹੜੇ ਤੋਂ ਕਿ ਸੈਂਟਰ ਦਾ ਮਿਨਿਮਲ ਲਾਅ ਕਹਿੰਦਾ ਕਿ 22020 ਰੁਪਏ ਤੁਸੀਂ ਦੇਣੀ ਆ ਘੱਟੋ ਘਾਟ 8 ਘੰਟੇ ਡਿਊਟੀ ਲੈਣੀ ਆ ਪੀਪੀਐਸੀ ਵੈਲਵਰ ਦੇਣਾ ਇਹ ਸਾਰੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਤੇ 12000 ਤੇ 10000 ਦੇ ਕੰਮ ਕਰਾਇਆ ਜਾ ਰਿਹਾ ਗੁੰਡਾਗਰਦੀ ਅਸੀਂ ਕਰ ਰਹੇ ਜਾਂ ਇਹ ਕਰ ਰਹੇ ਨਹੀਂ ਮੰਗਾ ਕੀ ਨਹੀਂ ਦੜੀ ਮੰਗਾ ਸਾਡੀਆਂ ਕਿ ਪੀਐਸਆਈ ਵੈਲਫੇਅਰ ਸਹੂਲਤਾਂ ਵਰਕਰਾਂ ਦੀ ਜਿਹੜੀ ਕਮੀ ਆ ਉਹਨੂੰ ਪੂਰਾ ਕੀਤਾ ਜਾਵੇ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਪੈਲ ਦੇ ਆਧਾਰ ਤੇ ਇਸ ਪਲਾਜ਼ੇ ਉੱਤੇ ਰੋਜ਼ਗਾਰ ਦਿੱਤਾ ਜਾਵੇ ਅਸੀਂ ਇਸ ਪਲਾਜ਼ੇ ਦੀ ਗੱਲ ਨਹੀਂ ਕਰਦੇ ਅਸੀਂ ਪੰਜਾਬ ਦੇ ਸਾਰੇ ਪਲਾਜ਼ਿਆਂ ਦੀ ਗੱਲ ਕਰਦੇ ਆਂ ਕਿ ਘਟੋ ਘਟ ਪੰਜਾਬ ਦੇ ਨੌਜਵਾਨਾਂ ਨੂੰ ਨੇੜਲੇ 5-7 ਕਿਲੋਮੀਟਰ ਦੇ ਦਾਰੇ ਵਿੱਚ ਰਹਿਣ ਵਾਲੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਅੱਜ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਨਸ਼ਿਆਂ ਦੇ ਪਾਸੇ ਤੁਰ ਰਹੇ ਆ ਬਾਹਰ ਜਿਹੜਾ ਹੈਗਾ ਮੂਵ ਕਰ ਰਹੇ ਆ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਨੌਜਵਾਨਾਂ ਦੇ ਲਈ ਚੰਗੇ ਕਦਮ ਚੱਕ ਰਹੇ ਆ ਪਰ ਆ ਕੀ ਨੌਜਵਾਨਾਂ ਨੂੰ ਇ ਕਰ ਰਹੇ ਨੇ ਬਾਹਰਲੇ ਕਰ ਰਹੇ ਆ ਅਸੀਂ ਕਹਿੰਦੇ ਕਰੋ ਠੀਕ ਹੈ ਮੈਨੇਜਮੈਂਟ ਚ ਰੱਖੋ ਅਸੀਂ ਇਹ ਨਹੀਂ ਕਹਿੰਦੇ ਵੀ ਬਾਹਰਲੇ ਬੰਦੇ ਪਰ ਕੰਮ ਤੋਂ ਕੰਮ 80% ਤਾਂ ਪੰਜਾਬ ਦੇ ਰੋਜ਼ਗਾਰ ਮਿਲੇ ਇੱਥੇ ਤਾਂ 20% ਪੰਜਾਬ ਦੇ ਨੇ 80% ਬਾਹਰ ਦੇ ਨੇ ਕੀ ਲੱਗਦਾ ਸਰ ਵੀ ਟੋਲ ਪਲਾਜ਼ਾ ਬੰਦ ਕਰਨ ਦੇ ਨਾਲ ਤੁਹਾਡੀਆਂ ਮੰਗਾਂ ਦੇਖੋ ਜੀ ਅਸੀਂ ਆਪਣਾ ਐਜੀਟੇਸ਼ਨ ਫੰਡਮੈਂਟਲ ਰਾਈਟ ਆ ਸਾਡਾ ਅਧਿਕਾਰ ਆ ਅਸੀਂ ਕਰ ਰਹੇ ਆ ਜੇਕਰ ਨਹੀਂ ਹੁੰਦੀਆਂ ਫਿਰ ਸਾਡਾ ਤਾਂ ਹੱਕ ਆ ਅਸੀਂ ਆਪਣੇ ਹੱਕ ਲਈ ਆਪੇ ਜੇਲਾਂ ਥਾਣੇ ਕਚੈਰੀਆਂ ਸਾਨੂੰ ਕਿਸੇ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ ਕਿ ਸਾਡੇ ਤੇ ਪਰਚੇ ਹੁੰਦੇ ਨੇ ਜਾਂ ਸਾਨੂੰ ਜੇਲਾਂ ਚ ਦੱਕਿਆ ਜਾਂਦਾ ਅਸੀਂ ਆਪਣੇ ਹੱਕਾਂ ਲਈ ਆਪਣੇ ਪਰਿਵਾਰ ਪਾਲਣ ਇਹ ਤੋਂ ਦਾ ਅਸੀਂ ਉਹਦੇ ਲਈ ਕੁਝ ਵੀ ਕਰਨ ਨੂੰ ਤਿਆਰ ਆ ਅਸੀਂ ਐਜੀਟੇਸ਼ਨ ਕਰਾਂਗੇ ਸੰਘਰਸ਼ ਕਰਾਂਗੇ ਸ਼ਾਂਤੀਪੂਰਵ ਤਰੀਕੇ ਨਾਲ ਕਰਾਂਗੇ ਪ੍ਰਸ਼ਾਸਨ ਨੂੰ ਵੀ ਜਾਣੂ ਕਰਾਇਆ ਤੇ ਸਾਰੇ ਮੀਡੀਆ ਰਾਹੀਂ ਵੀ ਵੀਰਾਂ ਦੀ ਸਪੋਰਟ ਨਾਲ ਸਾਰੇ ਚੈਨਲ ਰਾਹੀਂ ਵੀ ਸਾਰੇ ਕਿਤੇ ਖਬਰ ਪਹੁੰਚੀ ਆ ਪਰ ਜਿਹੜੀ ਜੂ ਆ ਉਹ ਸਰਕ ਦੀ ਨਜ਼ਰ ਨਹੀਂ ਆ ਰਹੀ ਹੈਗੀ ਇੱਥੋਂ ਦੀ ਟੋਲ ਦੀ ਮੈਨੇਜਮੈਂਟ